ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ 25 ਦਸੰਬਰ 2025 ਨੂੰ ਬਰਫੀਲੇ ਕ੍ਰਿਸਮਸ ਦੀ ਉਡੀਕ ਕਰ ਸਕਦੇ ਨੇ। ਜੀ ਹਾਂ, ਐਡਮਿੰਟਨ, ਵਿਨੀਪੈਗ ਅਤੇ ਕਿਊਬੈਕ ਸਿਟੀ ਵਰਗੇ ਸ਼ਹਿਰਾਂ ਦੇ ਵਿੱਚ ਬਰਫ਼ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਜੂਦਾ ਬਰਫ਼ਬਾਰੀ ਅਤੇ ਠੰਡੀ ਹਵਾ ਦੇ ਕਾਰਨ ਪ੍ਰੇਰੀਜ਼ ਦੇ ਵਿੱਚ ਸ਼ਾਨਦਾਰ ਸੰਭਾਵਨਾ ਹੈ ਤੇ ਹਾਲਾਂਕਿ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਬਰਫ਼ ਪੈਣ ਦੀ ਸੰਭਾਵਨਾ ਨਹੀਂ ਹੈ। ਉੱਤਰੀ ਖੇਤਰ ਅਤੇ ਅੰਦਰੂਨੀ ਖੇਤਰ ਇੱਕ ਕਲਾਸਿਕ ਬਰਫੀਲੇ ਛੁੱਟੀਆਂ ਦੇ ਲਈ ਸਭ ਤੋਂ ਵਧੀਆ ਸੰਭਾਵਨਾਵਾਂ ਪੇਸ਼ ਕਰਦੇ ਨੇ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੈਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰ ਇੱਕ White Christmas ਦਾ ਆਨੰਦ ਮਾਣਨਗੇ। ਕੈਨੇਡਾ ਦੇ ਕਈ ਹਿੱਸਿਆਂ ਦੇ ਵਿੱਚ 25 ਦਸੰਬਰ 2025 ਨੂੰ ਵਾਈਟ ਹਾਊਸ ਕ੍ਰਿਸਮਸ ਦਾ ਆਨੰਦ ਮਾਣਨ ਦੀ ਉਮੀਦ ਹੈ, ਜਿਸ ਵਿੱਚ ਕਈ ਸ਼ਹਿਰਾਂ ਦੇ ਵਿੱਚ ਜ਼ਮੀਨ ਨੂੰ ਬਰਫ਼ ਦੇ ਨਾਲ ਕੱਢਿਆ ਜਾ ਸਕਦਾ ਹੈ। ਕਿਊਬੈਕ, ਮੌਂਟਰੀਅਲ, ਐਡਮਿੰਟਨ, ਕੈਲਗਰੀ ਅਤੇ ਵਿਨੀਪੈਗ ਦੇ ਵਿੱਚ ਬਰਫ਼ਬਾਰੀ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਦੇ ਨਾਲ ਵਸਨੀਕਾਂ ਤੇ ਸੈਲਾਨੀਆਂ ਨੂੰ ਛੁੱਟੀਆਂ ਦਾ ਇੱਕ ਸ਼ਾਨਦਾਰ ਦ੍ਰਿਸ਼ ਮਿਲੇਗਾ। ਇੱਕ White Christmas ਦੇ ਲਈ ਅਧਿਕਾਰਤ ਤੌਰ ਉੱਤੇ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ 7 ਵਜੇ ਜ਼ਮੀਨ ਉੱਤੇ ਘੱਟੋ-ਘੱਟ 2 ਸੈਂਟੀਮੀਟਰ ਬਰਫ਼ ਦੀ ਲੋੜ ਹੁੰਦੀ ਹੈ। ਹਾਲਾਂਕਿ ਸਾਰੇ ਖੇਤਰ ਇੰਨੇ ਖੁਸ਼ਕਿਸਮਤ ਨਹੀਂ ਹੋਣਗੇ। ਟੋਰਾਂਟੋ ਅਤੇ ਵੈਨਕੂਵਰ ਦੇ ਜ਼ਿਆਦਾਤਰ ਬਰਫ਼ ਮੁਕਤ ਰਹਿਣ ਦੀ ਉਮੀਦ ਹੈ, ਸਿਰਫ ਥੋੜ੍ਹੇ ਜਿਹੇ ਫਲੇਕਸ ਦੇ ਨਾਲ। ਕੁੱਲ ਮਿਲਾ ਕੇ ਉੱਤਰੀ ਅਤੇ ਕੇਂਦਰੀ ਖੇਤਰਾਂ ਦੇ ਵਿੱਚ ਕੈਨੇਡੀਅਨਸ ਦੇ ਕੋਲ ਇਸ ਸਾਲ ਬਰਫ਼ ਵਾਲੀ ਛੁੱਟੀਆਂ ਦੀ ਸਭ ਤੋਂ ਵਧੀਆ ਸੰਭਾਵਨਾ ਹੈ। ਮੌਸਮ ਨੈਟਵਰਕ ਦੀ ਇੱਕ ਰਿਪੋਰਟ ਹੈ ਕਿ ਪ੍ਰੇਰੀਜ਼ ਦੇ ਵਿੱਚ White Christmas ਦੀਆਂ ਸੰਭਾਵਨਾ ਬਹੁਤ ਬਿਹਤਰ ਨੇ, ਕਿਉਂਕਿ ਇਸ ਖੇਤਰ ਦੇ ਵਿੱਚ ਪਹਿਲਾਂ ਹੀ ਕਾਫੀ ਬਰਫ਼ਬਾਰੀ ਹੋ ਚੁੱਕੀ ਹੈ। ਵੀਰਵਾਰ 25 ਦਸੰਬਰ ਤੱਕ ਦੇ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਕੀਤੀ ਜਾਂਦੀ ਹੈ। ਖੇਤਰ ਦੇ ਵਿੱਚ ਠੰਡੀ ਆਰਕਟਿਕ ਹਵਾ ਇਹ ਯਕੀਨੀ ਬਣਾਉਂਦੀ ਹੈ ਕਿ ਛੁੱਟੀ ਤੋਂ ਪਹਿਲਾਂ ਪੈਣ ਵਾਲੀ ਕੋਈ ਵੀ ਬਰਫ਼ ਪਿਘਲਣ ਦੀ ਬਜਾਏ ਰਹਿਣ ਦੀ ਸੰਭਾਵਨਾ ਹੈ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੈਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰਾਂ ਦੇ ਵਿੱਚ White Christmas ਦਾ ਆਨੰਦ ਮਾਣਿਆ ਜਾਵੇਗਾ। ਵੈਦਰ ਨੈਟਵਰਕ ਦੇ ਅਨੁਸਾਰ ਹਾਈਵੇ 401 ਦੇ ਦੱਖਣ ਦੇ ਵਿੱਚ ਭਾਈਚਾਰੇ ਜਿਸ ਵਿੱਚ ਟੋਰਾਂਟੋ, ਹੈਮਿਲਟਨ ਅਤੇ ਕਿੰਗਸਟਨ ਵੱਲ ਪੂਰਬ ਵੱਲ ਖੇਤਰ ਸ਼ਾਮਲ ਨੇ, ਉਹਨਾਂ ਦੇ ਲਈ White Christmas ਦੇ ਵਿੱਚ ਵਿਸ਼ਵਾਸ ਘੱਟ ਹੈ। ਵਿੰਡਸਰ ਦੇ ਵਿੱਚ ਹੁਣ ਕ੍ਰਿਸਮਸ ਵਾਲੇ ਦਿਨ ਬਰਫ਼ ਦੇਖਣ ਦੀ ਕੋਈ ਸੰਭਾਵਨਾ ਨਹੀਂ ਹੈ। ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਤੱਟਵਰਤੀ ਖੇਤਰ ਦੇ ਵਿੱਚ ਮੀਂਹ ਪੈਣ ਦੀ ਉਮੀਦ ਹੈ, ਜਿਸ ਕਾਰਨ ਵੈਨਕੂਵਰ, ਵਿਕਟੋਰੀਆ ਦੇ ਨੇੜਲੇ ਖੇਤਰਾਂ ਦੇ ਵਿੱਚ White Christmas ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਅੰਦਰੂਨੀ ਅਤੇ ਵਾਦੀਆਂ ਦੇ ਵਿੱਚ ਠੰਡਾ ਤਾਪਮਾਨ ਬਰਫ਼ ਪੈਣ ਦੀ ਸੰਭਾਵਨਾ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਕੇਲੋਨਾ ਆਲੇ ਦੁਆਲੇ ਦੇ ਖੇਤਰਾਂ ਵਿੱਚ White Christmas ਦੀ ਮੱਧਮ ਸੰਭਾਵਨਾ ਹੁੰਦੀ ਹੈ। ਉੱਤਰ ਦੇ ਵੱਲ ਪ੍ਰਿੰਸ ਚਾਰਲਸ ਵਰਗੀਆਂ ਥਾਵਾਂ ਉੱਤੇ ਜ਼ਮੀਨ ਉੱਤੇ ਬਰਫ਼ ਪੈਣ ਦੀ ਲਗਭਗ ਗਰੰਟੀ ਹੈ, ਜੋ ਕਿ ਇੱਕ ਕਲਾਸਿਕ ਬਰਫੀਲੀ ਛੁੱਟੀਆਂ ਦੇ ਦ੍ਰਿਸ਼ ਨੂੰ ਯਕੀਨੀ ਬਣਾਉਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ 25 ਦਸੰਬਰ 2025 ਨੂੰ ਬਰਫੀਲੇ ਕ੍ਰਿਸਮਸ ਦੀ ਉਡੀਕ ਕਰ ਸਕਦੇ ਨੇ। ਜੀ ਹਾਂ, ਐਡਮਿੰਟਨ, ਵਿਨੀਪੈਗ ਅਤੇ ਕਿਊਬੈਕ ਸਿਟੀ ਵਰਗੇ ਸ਼ਹਿਰਾਂ ਦੇ ਵਿੱਚ ਬਰਫ਼ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਜੂਦਾ ਬਰਫ਼ਬਾਰੀ ਅਤੇ ਠੰਡੀ ਹਵਾ ਦੇ ਕਾਰਨ ਪ੍ਰੇਰੀਜ਼ ਦੇ ਵਿੱਚ ਸ਼ਾਨਦਾਰ ਸੰਭਾਵਨਾ ਹੈ ਤੇ ਹਾਲਾਂਕਿ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਬਰਫ਼ ਪੈਣ ਦੀ ਸੰਭਾਵਨਾ ਨਹੀਂ ਹੈ।
ਉੱਤਰੀ ਖੇਤਰ ਅਤੇ ਅੰਦਰੂਨੀ ਖੇਤਰ ਇੱਕ ਕਲਾਸਿਕ ਬਰਫੀਲੇ ਛੁੱਟੀਆਂ ਦੇ ਲਈ ਸਭ ਤੋਂ ਵਧੀਆ ਸੰਭਾਵਨਾਵਾਂ ਪੇਸ਼ ਕਰਦੇ ਨੇ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੈਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰ ਇੱਕ White Christmas ਦਾ ਆਨੰਦ ਮਾਣਨਗੇ।
ਕੈਨੇਡਾ ਦੇ ਕਈ ਹਿੱਸਿਆਂ ਦੇ ਵਿੱਚ 25 ਦਸੰਬਰ 2025 ਨੂੰ ਵਾਈਟ ਹਾਊਸ ਕ੍ਰਿਸਮਸ ਦਾ ਆਨੰਦ ਮਾਣਨ ਦੀ ਉਮੀਦ ਹੈ, ਜਿਸ ਵਿੱਚ ਕਈ ਸ਼ਹਿਰਾਂ ਦੇ ਵਿੱਚ ਜ਼ਮੀਨ ਨੂੰ ਬਰਫ਼ ਦੇ ਨਾਲ ਕੱਢਿਆ ਜਾ ਸਕਦਾ ਹੈ। ਕਿਊਬੈਕ, ਮੌਂਟਰੀਅਲ, ਐਡਮਿੰਟਨ, ਕੈਲਗਰੀ ਅਤੇ ਵਿਨੀਪੈਗ ਦੇ ਵਿੱਚ ਬਰਫ਼ਬਾਰੀ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਦੇ ਨਾਲ ਵਸਨੀਕਾਂ ਤੇ ਸੈਲਾਨੀਆਂ ਨੂੰ ਛੁੱਟੀਆਂ ਦਾ ਇੱਕ ਸ਼ਾਨਦਾਰ ਦ੍ਰਿਸ਼ ਮਿਲੇਗਾ। ਇੱਕ White Christmas ਦੇ ਲਈ ਅਧਿਕਾਰਤ ਤੌਰ ਉੱਤੇ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ 7 ਵਜੇ ਜ਼ਮੀਨ ਉੱਤੇ ਘੱਟੋ-ਘੱਟ 2 ਸੈਂਟੀਮੀਟਰ ਬਰਫ਼ ਦੀ ਲੋੜ ਹੁੰਦੀ ਹੈ। ਹਾਲਾਂਕਿ ਸਾਰੇ ਖੇਤਰ ਇੰਨੇ ਖੁਸ਼ਕਿਸਮਤ ਨਹੀਂ ਹੋਣਗੇ। ਟੋਰਾਂਟੋ ਅਤੇ ਵੈਨਕੂਵਰ ਦੇ ਜ਼ਿਆਦਾਤਰ ਬਰਫ਼ ਮੁਕਤ ਰਹਿਣ ਦੀ ਉਮੀਦ ਹੈ, ਸਿਰਫ ਥੋੜ੍ਹੇ ਜਿਹੇ ਫਲੇਕਸ ਦੇ ਨਾਲ। ਕੁੱਲ ਮਿਲਾ ਕੇ ਉੱਤਰੀ ਅਤੇ ਕੇਂਦਰੀ ਖੇਤਰਾਂ ਦੇ ਵਿੱਚ ਕੈਨੇਡੀਅਨਸ ਦੇ ਕੋਲ ਇਸ ਸਾਲ ਬਰਫ਼ ਵਾਲੀ ਛੁੱਟੀਆਂ ਦੀ ਸਭ ਤੋਂ ਵਧੀਆ ਸੰਭਾਵਨਾ ਹੈ। ਮੌਸਮ ਨੈਟਵਰਕ ਦੀ ਇੱਕ ਰਿਪੋਰਟ ਹੈ ਕਿ ਪ੍ਰੇਰੀਜ਼ ਦੇ ਵਿੱਚ White Christmas ਦੀਆਂ ਸੰਭਾਵਨਾ ਬਹੁਤ ਬਿਹਤਰ ਨੇ, ਕਿਉਂਕਿ ਇਸ ਖੇਤਰ ਦੇ ਵਿੱਚ ਪਹਿਲਾਂ ਹੀ ਕਾਫੀ ਬਰਫ਼ਬਾਰੀ ਹੋ ਚੁੱਕੀ ਹੈ। ਵੀਰਵਾਰ 25 ਦਸੰਬਰ ਤੱਕ ਦੇ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਕੀਤੀ ਜਾਂਦੀ ਹੈ। ਖੇਤਰ ਦੇ ਵਿੱਚ ਠੰਡੀ ਆਰਕਟਿਕ ਹਵਾ ਇਹ ਯਕੀਨੀ ਬਣਾਉਂਦੀ ਹੈ ਕਿ ਛੁੱਟੀਆਂ ਤੋਂ ਪਹਿਲਾਂ ਪੈਣ ਵਾਲੀ ਕੋਈ ਵੀ ਬਰਫ਼ ਪਿਘਲਣ ਦੀ ਬਜਾਏ ਰਹਿਣ ਦੀ ਸੰਭਾਵਨਾ ਹੈ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੈਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰਾਂ ਦੇ ਵਿੱਚ White Christmas ਦਾ ਆਨੰਦ ਮਾਣਿਆ ਜਾਵੇਗਾ। ਵੈਦਰ ਨੈਟਵਰਕ ਦੇ ਅਨੁਸਾਰ ਹਾਈਵੇ 401 ਦੇ ਦੱਖਣ ਦੇ ਵਿੱਚ ਭਾਈਚਾਰਿਆਂ, ਜਿਸ ਵਿੱਚ ਟੋਰਾਂਟੋ, ਹੈਮਿਲਟਨ ਅਤੇ ਕਿੰਗਸਟਨ ਵੱਲ ਪੂਰਬ ਵੱਲ ਖੇਤਰ ਸ਼ਾਮਲ ਨੇ, ਉਹਨਾਂ ਦੇ ਲਈ White Christmas ਦੇ ਵਿੱਚ ਵਿਸ਼ਵਾਸ ਘੱਟ ਹੈ। ਵਿੰਡਸਰ ਦੇ ਵਿੱਚ ਹੁਣ ਕ੍ਰਿਸਮਸ ਵਾਲੇ ਦਿਨ ਬਰਫ਼ ਦੇਖਣ ਦੀ ਕੋਈ ਸੰਭਾਵਨਾ ਨਹੀਂ ਹੈ। ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਤੱਟਵਰਤੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਉਮੀਦ ਹੈ, ਜਿਸ ਕਾਰਨ ਵੈਨਕੂਵਰ, ਵਿਕਟੋਰੀਆ ਦੇ ਨੇੜਲੇ ਖੇਤਰਾਂ ਦੇ ਵਿੱਚ White Christmas ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਅੰਦਰੂਨੀ ਅਤੇ ਵਾਦੀਆਂ ਦੇ ਵਿੱਚ ਠੰਡਾ ਤਾਪਮਾਨ ਬਰਫ਼ ਪੈਣ ਦੀ ਸੰਭਾਵਨਾ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਕੇਲੋਨਾ ਆਲੇ ਦੁਆਲੇ ਦੇ ਖੇਤਰਾਂ ਵਿੱਚ White Christmas ਦੀ ਮੱਧਮ ਸੰਭਾਵਨਾ ਹੁੰਦੀ ਹੈ। ਉੱਤਰ ਦੇ ਵੱਲ ਪ੍ਰਿੰਸ ਚਾਰਲਸ ਵਰਗੀਆਂ ਥਾਵਾਂ ਉੱਤੇ ਜ਼ਮੀਨ ਉੱਤੇ ਬਰਫ਼ ਪੈਣ ਦੀ ਲਗਭਗ ਗਰੰਟੀ ਹੈ, ਜੋ ਕਿ ਇੱਕ ਕਲਾਸਿਕ ਬਰਫੀਲੀ ਛੁੱਟੀਆਂ ਦੇ ਦ੍ਰਿਸ਼ ਨੂੰ ਯਕੀਨੀ ਬਣਾਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡੀਅਨ 25 ਦਸੰਬਰ 2025 ਨੂੰ ਬਰਫੀਲੇ ਕ੍ਰਿਸਮਸ ਦੀ ਉਡੀਕ ਕਰ ਸਕਦੇ ਨੇ। ਜੀ ਹਾਂ, ਐਡਮਿੰਟਨ, ਵਿਨੀਪੈਗ ਅਤੇ ਕਿਊਬੈਕ ਸਿਟੀ ਵਰਗੇ ਸ਼ਹਿਰਾਂ ਦੇ ਵਿੱਚ ਬਰਫ਼ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਜੂਦਾ ਬਰਫ਼ਬਾਰੀ ਅਤੇ ਠੰਡੀ ਹਵਾ ਦੇ ਕਾਰਨ ਪ੍ਰੇਰੀਜ਼ ਦੇ ਵਿੱਚ ਸ਼ਾਨਦਾਰ ਸੰਭਾਵਨਾ ਹੈ ਤੇ ਹਾਲਾਂਕਿ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਬਰਫ਼ ਪੈਣ ਦੀ ਸੰਭਾਵਨਾ ਨਹੀਂ ਹੈ। ਉੱਤਰੀ ਖੇਤਰ ਅਤੇ ਅੰਦਰੂਨੀ ਖੇਤਰ ਇੱਕ ਕਲਾਸਿਕ ਬਰਫੀਲੇ ਛੁੱਟੀਆਂ ਦੇ ਲਈ ਸਭ ਤੋਂ ਵਧੀਆ ਸੰਭਾਵਨਾਵਾਂ ਪੇਸ਼ ਕਰਦੇ ਨੇ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੈਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰ ਇੱਕ White Christmas ਦਾ ਆਨੰਦ ਮਾਣਨਗੇ।
ਕੈਨੇਡਾ ਦੇ ਕਈ ਹਿੱਸਿਆਂ ਦੇ ਵਿੱਚ 25 ਦਸੰਬਰ 2025 ਨੂੰ ਵਾਈਟ ਹਾਊਸ ਕ੍ਰਿਸਮਸ ਦਾ ਆਨੰਦ ਮਾਣਨ ਦੀ ਉਮੀਦ ਹੈ, ਜਿਸ ਵਿੱਚ ਕਈ ਸ਼ਹਿਰਾਂ ਦੇ ਵਿੱਚ ਜ਼ਮੀਨ ਨੂੰ ਬਰਫ਼ ਦੇ ਨਾਲ ਕੱਢਿਆ ਜਾ ਸਕਦਾ ਹੈ। ਕਿਊਬੈਕ, ਮੌਂਟਰੀਅਲ, ਐਡਮਿੰਟਨ, ਕੈਲਗਰੀ ਅਤੇ ਵਿਨੀਪੈਗ ਦੇ ਵਿੱਚ ਬਰਫ਼ਬਾਰੀ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਨਾਲ ਵਸਨੀਕਾਂ ਤੇ ਸੈਲਾਨੀਆਂ ਨੂੰ ਛੁੱਟੀਆਂ ਦਾ ਇੱਕ ਸ਼ਾਨਦਾਰ ਦ੍ਰਿਸ਼ ਮਿਲੇਗਾ। ਇੱਕ White Christmas ਦੇ ਲਈ ਅਧਿਕਾਰਤ ਤੌਰ ਉੱਤੇ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ 7 ਵਜੇ ਜ਼ਮੀਨ ਉੱਤੇ ਘੱਟੋ-ਘੱਟ 2 ਸੈਂਟੀਮੀਟਰ ਬਰਫ਼ ਦੀ ਲੋੜ ਹੁੰਦੀ ਹੈ। ਹਾਲਾਂਕਿ ਸਾਰੇ ਖੇਤਰ ਇੰਨੇ ਖੁਸ਼ਕਿਸਮਤ ਨਹੀਂ ਹੋਣਗੇ। ਟੋਰਾਂਟੋ ਅਤੇ ਵੈਨਕੂਵਰ ਦੇ ਜ਼ਿਆਦਾਤਰ ਬਰਫ਼ ਮੁਕਤ ਰਹਿਣ ਦੀ ਉਮੀਦ ਹੈ, ਸਿਰਫ ਥੋੜ੍ਹੇ ਜਿਹੇ ਫਲੇਕਸ ਦੇ ਨਾਲ। ਕੁੱਲ ਮਿਲਾ ਕੇ ਉੱਤਰੀ ਅਤੇ ਕੇਂਦਰੀ ਖੇਤਰਾਂ ਦੇ ਵਿੱਚ ਕੈਨੇਡੀਅਨਸ ਦੇ ਕੋਲ ਇਸ ਸਾਲ ਬਰਫ਼ ਵਾਲੀ ਛੁੱਟੀਆਂ ਦੀ ਸਭ ਤੋਂ ਵਧੀਆ ਸੰਭਾਵਨਾ ਹੈ। ਮੌਸਮ ਨੈਟਵਰਕ ਦੀ ਇੱਕ ਰਿਪੋਰਟ ਹੈ ਕਿ ਪ੍ਰੇਰੀਜ਼ ਦੇ ਵਿੱਚ White Christmas ਦੀਆਂ ਸੰਭਾਵਨਾ ਬਹੁਤ ਬਿਹਤਰ ਨੇ, ਕਿਉਂਕਿ ਇਸ ਖੇਤਰ ਦੇ ਵਿੱਚ ਪਹਿਲਾਂ ਹੀ ਕਾਫੀ ਬਰਫ਼ਬਾਰੀ ਹੋ ਚੁੱਕੀ ਹੈ। ਵੀਰਵਾਰ 25 ਦਸੰਬਰ ਤੱਕ ਦੇ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਕੀਤੀ ਜਾਂਦੀ ਹੈ। ਖੇਤਰ ਦੇ ਵਿੱਚ ਠੰਡੀ ਆਰਕਟਿਕ ਹਵਾ ਇਹ ਯਕੀਨੀ ਬਣਾਉਂਦੀ ਹੈ ਕਿ ਛੁੱਟੀਆਂ ਤੋਂ ਪਹਿਲਾਂ ਪੈਣ ਵਾਲੀ ਕੋਈ ਵੀ ਬਰਫ਼ ਪਿਘਲਣ ਦੀ ਬਜਾਏ ਰਹਿਣ ਦੀ ਸੰਭਾਵਨਾ ਹੈ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੇਜੀਨਾ, ਵਿਨੀਪੈਗ ਅਤੇ ਆਲੇ-ਦੁਆਲੇ ਦੇ ਪ੍ਰੇਰੀ ਖੇਤਰਾਂ ਦੇ ਵਿੱਚ White Christmas ਦਾ ਆਨੰਦ ਮਾਣਿਆ ਜਾਵੇਗਾ। ਵੈਦਰ ਨੈਟਵਰਕ ਦੇ ਅਨੁਸਾਰ ਹਾਈਵੇ 401 ਦੇ ਦੱਖਣ ਦੇ ਵਿੱਚ ਭਾਈਚਾਰਿਆਂ, ਜਿਸ ਵਿੱਚ ਟੋਰਾਂਟੋ, ਹੈਮਿਲਟਨ ਅਤੇ ਕਿੰਗਸਟਨ ਵੱਲ ਪੂਰਬ ਵੱਲ ਖੇਤਰ ਸ਼ਾਮਲ ਨੇ, ਉਹਨਾਂ ਦੇ ਲਈ White Christmas ਦੇ ਵਿੱਚ ਵਿਸ਼ਵਾਸ ਘੱਟ ਹੈ। ਵਿੰਡਸਰ ਦੇ ਵਿੱਚ ਹੁਣ ਕ੍ਰਿਸਮਸ ਵਾਲੇ ਦਿਨ ਬਰਫ਼ ਦੇਖਣ ਦੀ ਕੋਈ ਸੰਭਾਵਨਾ ਨਹੀਂ ਹੈ। ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਤੱਟਵਰਤੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਉਮੀਦ ਹੈ, ਜਿਸ ਕਾਰਨ ਵੈਨਕੂਵਰ, ਵਿਕਟੋਰੀਆ ਦੇ ਨੇੜਲੇ ਖੇਤਰਾਂ ਦੇ ਵਿੱਚ White Christmas ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਅੰਦਰੂਨੀ ਅਤੇ ਵਾਦੀਆਂ ਦੇ ਵਿੱਚ ਠੰਡਾ ਤਾਪਮਾਨ ਬਰਫ਼ ਪੈਣ ਦੀ ਸੰਭਾਵਨਾ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਕੇਲੋਨਾ ਆਲੇ ਦੁਆਲੇ ਦੇ ਖੇਤਰਾਂ ਵਿੱਚ White Christmas ਦੀ ਮੱਧਮ ਸੰਭਾਵਨਾ ਹੁੰਦੀ ਹੈ। ਉੱਤਰ ਦੇ ਵੱਲ ਪ੍ਰਿੰਸ ਚਾਰਲਸ ਵਰਗੀਆਂ ਥਾਵਾਂ ਉੱਤੇ ਜ਼ਮੀਨ ਉੱਤੇ ਬਰਫ਼ ਪੈਣ ਦੀ ਲਗਭਗ ਗਰੰਟੀ ਹੈ, ਜੋ ਕਿ ਇੱਕ ਕਲਾਸਿਕ ਬਰਫੀਲੀ ਛੁੱਟੀਆਂ ਦੇ ਦ੍ਰਿਸ਼ ਨੂੰ ਯਕੀਨੀ ਬਣਾਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡੀਅਨ 25 ਦਸੰਬਰ 2025 ਨੂੰ ਬਰਫੀਲੇ ਕ੍ਰਿਸਮਸ ਦੀ ਉਡੀਕ ਕਰ ਸਕਦੇ ਨੇ। ਜੀ ਹਾਂ, ਐਡਮਿੰਟਨ, ਵਿਨੀਪੈਗ ਅਤੇ ਕਿਊਬੈਕ ਸਿਟੀ ਵਰਗੇ ਸ਼ਹਿਰਾਂ ਦੇ ਵਿੱਚ ਬਰਫ਼ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਜੂਦਾ ਬਰਫ਼ਬਾਰੀ ਅਤੇ ਠੰਡੀ ਹਵਾ ਦੇ ਕਾਰਨ ਪ੍ਰੇਰੀਜ਼ ਦੇ ਵਿੱਚ ਸ਼ਾਨਦਾਰ ਸੰਭਾਵਨਾ ਹੈ ਤੇ ਹਾਲਾਂਕਿ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਬਰਫ਼ ਪੈਣ ਦੀ ਸੰਭਾਵਨਾ ਨਹੀਂ ਹੈ। ਉੱਤਰੀ ਖੇਤਰ ਅਤੇ ਅੰਦਰੂਨੀ ਖੇਤਰ ਇੱਕ ਕਲਾਸਿਕ ਬਰਫੀਲੇ ਛੁੱਟੀਆਂ ਦੇ ਲਈ ਸਭ ਤੋਂ ਵਧੀਆ ਸੰਭਾਵਨਾਵਾਂ ਪੇਸ਼ ਕਰਦੇ ਨੇ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੇਜੀਨਾ, ਵਿਨੀਪੈਗ ਅਤੇ ਆਲੇ-ਦੁਆਲੇ ਦੇ ਪ੍ਰੇਰੀ ਖੇਤਰ ਇੱਕ White Christmas ਦਾ ਆਨੰਦ ਮਾਣਨਗੇ।
ਕੈਨੇਡਾ ਦੇ ਕਈ ਹਿੱਸਿਆਂ ਦੇ ਵਿੱਚ 25 ਦਸੰਬਰ 2025 ਨੂੰ ਵਾਈਟ ਹਾਊਸ ਕ੍ਰਿਸਮਸ ਦਾ ਆਨੰਦ ਮਾਣਨ ਦੀ ਉਮੀਦ ਹੈ, ਜਿਸ ਵਿੱਚ ਕਈ ਸ਼ਹਿਰਾਂ ਦੇ ਵਿੱਚ ਜ਼ਮੀਨ ਨੂੰ ਬਰਫ਼ ਦੇ ਨਾਲ ਕੱਢਿਆ ਜਾ ਸਕਦਾ ਹੈ। ਕਿਊਬੈਕ, ਮੌਂਟਰੀਅਲ, ਐਡਮਿੰਟਨ, ਕੈਲਗਰੀ ਅਤੇ ਵਿਨੀਪੈਗ ਦੇ ਵਿੱਚ ਬਰਫ਼ਬਾਰੀ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਨਾਲ ਵਸਨੀਕਾਂ ਤੇ ਸੈਲਾਨੀਆਂ ਨੂੰ ਛੁੱਟੀਆਂ ਦਾ ਇੱਕ ਸ਼ਾਨਦਾਰ ਦ੍ਰਿਸ਼ ਮਿਲੇਗਾ। ਇੱਕ White Christmas ਦੇ ਲਈ ਅਧਿਕਾਰਤ ਤੌਰ ਉੱਤੇ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ 7 ਵਜੇ ਜ਼ਮੀਨ ਉੱਤੇ ਘੱਟੋ-ਘੱਟ 2 ਸੈਂਟੀਮੀਟਰ ਬਰਫ਼ ਦੀ ਲੋੜ ਹੁੰਦੀ ਹੈ। ਹਾਲਾਂਕਿ ਸਾਰੇ ਖੇਤਰ ਇੰਨੇ ਖੁਸ਼ਕਿਸਮਤ ਨਹੀਂ ਹੋਣਗੇ। ਟੋਰਾਂਟੋ ਅਤੇ ਵੈਨਕੂਵਰ ਦੇ ਜ਼ਿਆਦਾਤਰ ਬਰਫ਼ ਮੁਕਤ ਰਹਿਣ ਦੀ ਉਮੀਦ ਹੈ, ਸਿਰਫ ਥੋੜੇ ਜਿਹੇ ਫਲੇਕਸ ਦੇ ਨਾਲ। ਕੁੱਲ ਮਿਲਾ ਕੇ ਉੱਤਰੀ ਅਤੇ ਕੇਂਦਰੀ ਖੇਤਰਾਂ ਦੇ ਵਿੱਚ ਕੈਨੇਡੀਅਨਸ ਦੇ ਕੋਲ ਇਸ ਸਾਲ ਬਰਫ਼ ਵਾਲੀ ਛੁੱਟੀਆਂ ਦੀ ਸਭ ਤੋਂ ਵਧੀਆ ਸੰਭਾਵਨਾ ਹੈ। ਮੌਸਮ ਨੈਟਵਰਕ ਦੀ ਇੱਕ ਰਿਪੋਰਟ ਹੈ ਕਿ ਪ੍ਰੇਰੀਜ਼ ਦੇ ਵਿੱਚ White Christmas ਦੀਆਂ ਸੰਭਾਵਨਾ ਬਹੁਤ ਬਿਹਤਰ ਨੇ, ਕਿਉਂਕਿ ਇਸ ਖੇਤਰ ਦੇ ਵਿੱਚ ਪਹਿਲਾਂ ਹੀ ਕਾਫੀ ਬਰਫ਼ਬਾਰੀ ਹੋ ਚੁੱਕੀ ਹੈ। ਵੇਰਵਾ 25 ਦਸੰਬਰ ਤੱਕ ਦੇ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਕੀਤੀ ਜਾਂਦੀ ਹੈ। ਖੇਤਰ ਦੇ ਵਿੱਚ ਠੰਡੀ ਆਰਕਟਿਕ ਹਵਾ ਇਹ ਯਕੀਨੀ ਬਣਾਉਂਦੀ ਹੈ ਕਿ ਛੁੱਟੀਆਂ ਤੋਂ ਪਹਿਲਾਂ ਪੈਣ ਵਾਲੀ ਕੋਈ ਵੀ ਬਰਫ਼ ਪਿਘਲਣ ਦੀ ਬਜਾਏ ਰਹਿਣ ਦੀ ਸੰਭਾਵਨਾ ਹੈ। ਵੈਦਰ ਨੈਟਵਰਕ ਦੇ ਅਨੁਸਾਰ ਭਵਿੱਖਬਾਣੀ ਕਰਨ ਵਾਲਿਆਂ ਨੂੰ ਪੂਰਾ ਭਰੋਸਾ ਹੈ ਕਿ ਐਡਮਿੰਟਨ, ਸਸਕੈਚੁਅਨ, ਰੇਜੀਨਾ, ਵਿਨੀਪੈਗ ਅਤੇ ਆਲੇ ਦੁਆਲੇ ਦੇ ਪ੍ਰੇਰੀ ਖੇਤਰਾਂ ਦੇ ਵਿੱਚ White Christmas ਦਾ ਆਨੰਦ ਮਾਣਿਆ ਜਾਵੇਗਾ। ਵੈਦਰ ਨੈਟਵਰਕ ਦੇ ਅਨੁਸਾਰ ਹਾਈਵੇ 401 ਦੇ ਦੱਖਣ ਦੇ ਵਿੱਚ ਭਾਈਚਾਰਿਆਂ, ਜਿਸ ਵਿੱਚ ਟੋਰਾਂਟੋ, ਹੈਮਿਲਟਨ ਅਤੇ ਕਿੰਗਸਟਨ ਵੱਲ ਪੂਰਬ ਵੱਲ ਖੇਤਰ ਸ਼ਾਮਲ ਨੇ, ਉਹਨਾਂ ਦੇ ਲਈ White Christmas ਦੇ ਵਿੱਚ ਵਿਸ਼ਵਾਸ ਘੱਟ ਹੈ। ਵਿੰਡਸਰ ਦੇ ਵਿੱਚ ਹੁਣ ਕ੍ਰਿਸਮਸ ਵਾਲੇ ਦਿਨ ਬਰਫ਼ ਦੇਖਣ ਦੀ ਕੋਈ ਸੰਭਾਵਨਾ ਨਹੀਂ ਹੈ। ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਤੱਟਵਰਤੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਉਮੀਦ ਹੈ, ਜਿਸ ਕਾਰਨ ਵੈਨਕੂਵਰ, ਵਿਕਟੋਰੀਆ ਦੇ ਨੇੜਲੇ ਖੇਤਰਾਂ ਦੇ ਵਿੱਚ White Christmas ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਅੰਦਰੂਨੀ ਅਤੇ ਵਾਦੀਆਂ ਦੇ ਵਿੱਚ ਠੰਡਾ ਤਾਪਮਾਨ ਬਰਫ਼ ਪੈਣ ਦੀ ਸੰਭਾਵਨਾ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਕੇਲੋਨਾ ਆਲੇ ਦੁਆਲੇ ਦੇ ਖੇਤਰਾਂ ਵਿੱਚ White Christmas ਦੀ ਮੱਧਮ ਸੰਭਾਵਨਾ ਹੁੰਦੀ ਹੈ। ਉੱਤਰ ਦੇ ਵੱਲ ਪ੍ਰਿੰਸ ਚਾਰਲਸ ਵਰਗੀਆਂ ਥਾਵਾਂ ਉੱਤੇ ਜ਼ਮੀਨ ਉੱਤੇ ਬਰਫ਼ ਪੈਣ ਦੀ ਲਗਭਗ ਗਰੰਟੀ ਹੈ, ਜੋ ਕਿ ਇੱਕ ਕਲਾਸਿਕ ਬਰਫੀਲੀ ਛੁੱਟੀਆਂ ਦੇ ਦ੍ਰਿਸ਼ ਨੂੰ ਯਕੀਨੀ ਬਣਾਉਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।